ਸਾਡੀ ਇਸ ਵੀਡੀਓ ਦੇ ਨਾਲ ਜੁੜੇ ਸਾਡੇ ਸਾਰੇ ਹੀ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਪੈਨਸ਼ਨ ਦੀ ਅਪਡੇਟ ਦਿਆਂਗੇ ਅੱਜ ਦੀ ਤੁਹਾਨੂੰ ਕੀ ਪੈਨਸ਼ਨ ਅਪਡੇਟ ਹੈ। ਉਸ ਤੋਂ ਪਹਿਲਾਂ ਇੱਕ ਵੱਡੀ ਖਬਰ ਜੋ ਅੱਜ ਸੁਰਖੀਆਂ ਦੇ ਵਿੱਚ ਹੈ, ਇਹ ਤੁਹਾਡੇ ਨਾਲ ਸਾਂਝੀ ਕਰਾਂਗੇ। ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਤੇ ਸਾਬਕਾ ਕੇਂਦਰੀ ਜਿਹੜੇ ਸਾਬਕਾ ਮੰਤਰੀ ਬਿਕਰਮ ਸਿੰਘ ਮਜੀਠੀਆ ਅੱਜ ਦੁਪਹਿਰ ਕਰੀਬ 2:30 ਵਜੇ ਨਾਭਾ ਦੀ ਨਵੀਂ ਜਿਹੜੀ ਜ਼ਿਲ੍ਹਾ ਜੇਲ੍ਹ ਵਿੱਚੋਂ ਰਿਹਾ ਹੋ ਗਏ ਨੇ। ਸੁਪਰੀਮ ਕੋਰਟ ਵੱਲੋਂ ਜਿਹੜੇ ਜ਼ਮਾਨਤ ਮਿਲਣ ਤੋਂ ਬਾਅਦ ਜਿਵੇਂ ਹੀ ਮਜੀਠੀਆ ਜੇਲ੍ਹ ਦੀ ਦਹਿਲੀਜ਼ ਤੋਂ ਬਾਹਰ ਆਏ, ਉਹਨਾਂ ਨੇ ਆਪਣੇ ਰਵਾਇਤੀ ਅੰਦਾਜ਼ ਵਿੱਚ ਮੁੱਛਾਂ ਨੂੰ ਵੱਟ ਦਿੱਤੇ ਹੋਏ, ਜਿਨ੍ਹਾਂ ਨੂੰ ਵੇਖਦੇ ਹੋਏ ਉੱਥੇ ਮੌਜੂਦ ਹਜ਼ਾਰਾਂ ਦੀ ਗਿਣਤੀ ਵਿੱਚ ਅਕਾਲੀ ਵਰਕਰਾਂ ਦਾ ਜੋਸ਼ ਸੱਤਵੇਂ ਅਸਮਾਨ 'ਤੇ ਪਹੁੰਚ ਗਿਆ। ਉਸ ਤੋਂ ਬਾਅਦ ਇੱਥੇ ਕਾਫੀ ਖੁਸ਼ੀਆਂ ਜਿਹੜੀਆਂ ਨੇ ਮਨਾਈਆਂ ਗਈਆਂ। ਸੋ ਮਜੀਠੀਆ ਦੇ ਜੇਲ੍ਹ ਤੋਂ ਬਾਹਰ ਆਉਣ 'ਤੇ ਅਕਾਲੀ ਦਲ ਨੂੰ ਜਿਹੜੀਆਂ ਨਵੀਂ ਤਾਕਤ ਮਿਲੇਗੀ ਆਉਣ ਵਾਲੀਆਂ ਚੋਣਾਂ ਦੇ ਵਿੱਚ ਵੀ, ਕਿਉਂਕਿ ਪਿਛਲੇ ਕਈ ਮਹੀਨਿਆਂ ਤੋਂ ਜੇਲ੍ਹ ਵਿੱਚ ਬੰਦ ਮਜੀਠੀਆ ਦੀ ਰਿਹਾਈ ਅਜਿਹੇ ਸਮੇਂ ਦੇ ਵਿੱਚ ਹੋਈ ਜਦੋਂ ਅਕਾਲੀ ਦਲ ਸੂਬੇ ਦੇ ਵਿੱਚ ਦੁਬਾਰਾ ਜਿਹੜੇ ਪੈਰ ਜਮਾਉਣ ਦੀ ਕੋਸ਼ਿਸ਼ ਕਰ ਰਿਹਾ। ਮਜੀਠੀਆ ਦੀ ਬਾਹਰ ਆਮਦ ਨੇ ਅਕਾਲੀ ਸਫਾਂ ਵਿੱਚ ਨਵੀਂ ਰੂਹ ਫੂਕ ਦਿੱਤੀ ਹੈ ਅਤੇ ਵਿਰੋਧੀ ਖੇਮਿਆਂ ਵਿੱਚ ਚਰਚਾਵਾਂ ਦਾ ਬਾਜ਼ਾਰ ਗਰਮ ਕਰ ਦਿੱਤਾ ਹੈ। ਸੋ ਇਸ ਤੋਂ ਇਲਾਵਾ ਜੇਕਰ ਆਪਾਂ ਪੈਨਸ਼ਨ ਦੀ ਗੱਲ ਕਰਦੇ ਹਾਂ ਜੀ, ਫਰਵਰੀ ਪੈਨਸ਼ਨ 2026, ਦਿਨ ਹੈ ਅੱਜ 3 ਫਰਵਰੀ, ਮੰਗਲਵਾਰ, ਵਰਕਿੰਗ ਡੇ ਹੈ ਅਤੇ 6 ਵਜੇ ਤੱਕ, ਕਰੀਬ ਸ਼ਾਮ ਦੇ 6 ਵਜੇ ਤੱਕ ਹਾਲੇ ਫਿਲਹਾਲ ਕਿਸੇ ਜ਼ਿਲ੍ਹੇ ਦੇ ਵਿੱਚ ਨਾ ਤਾਂ ਬਿੱਲ ਪਾਸ ਹੋਏ ਨੇ ਫਰਵਰੀ ਮਹੀਨੇ ਦੀ ਪੈਨਸ਼ਨ ਦੇ ਔਰ ਨਾ ਕਿਸੇ ਜ਼ਿਲ੍ਹੇ ਦੇ ਵਿੱਚ ਅੱਜ ਦੀ ਤਰੀਕ ਦੇ ਵਿੱਚ ਪੈਨਸ਼ਨ ਜਾਰੀ ਹੋਈ ਹੈ। ਸੋ 3 ਤਰੀਕ ਲੰਘ ਗਈ ਆ, ਆਉਂਦੇ ਦਿਨਾਂ ਦੇ ਵਿੱਚ ਪੈਨਸ਼ਨਾਂ ਦੀਆਂ ਅਪਡੇਟ ਆ ਸਕਦੀਆਂ ਨੇ, ਉਹ ਅਸੀਂ ਤੁਹਾਨੂੰ ਜਿਹੜੀ ਹੈ ਲਾਈਵ ਅਪਡੇਟ ਦਿੰਦੇ ਰਹਾਂਗੇ। ਜਿਵੇਂ ਸਾਨੂੰ ਕੋਈ ਅਪਡੇਟ ਆਉਂਦੀ ਹੈ ਕਿਸੇ ਵੀ ਜ਼ਿਲ੍ਹੇ ਦੇ ਵਿੱਚੋਂ ਜਾਂ ਕੋਈ ਸੂਚਨਾ ਆਉਂਦੀ ਹੈ ਬਿੱਲ ਪਾਸ ਹੋਣ ਬਾਰੇ, ਕਿਉਂਕਿ ਪਹਿਲਾਂ ਬਿੱਲ ਪਾਸ ਹੋਣਗੇ, ਉਸ ਤੋਂ ਬਾਅਦ ਪੈਨਸ਼ਨਾਂ ਜਾਰੀ ਹੁੰਦੀਆਂ ਹੁੰਦੀਆਂ ਨੇ। ਸੋ ਬਿੱਲ ਪ੍ਰੀਪਰੇਸ਼ਨ ਦਾ ਕੰਮ ਸ਼ੁਰੂ ਹੋ ਜਾਏਗਾ ਅਤੇ ਉਸ ਤੋਂ ਬਾਅਦ ਫਿਰ ਬਿੱਲ ਪਾਸ ਹੋਣ ਦੀਆਂ ਸੂਚਨਾਵਾਂ ਆਉਣ ਲੱਗ ਜਾਣਗੀਆਂ। ਇਸ ਲਈ ਤੁਸੀਂ ਚੈਨਲ ਦੇ ਨਾਲ ਜੁੜੇ ਰਹੋ, ਤੁਹਾਨੂੰ ਲਾਈਵ ਅਪਡੇਟ ਜਿਹੜੀ ਆ ਪੈਨਸ਼ਨਾਂ ਦੀ ਅਸੀਂ ਦਿੰਦੇ ਰਹਾਂਗੇ। ਅਤੇ 1500 ਰੁਪਏ ਪੈਨਸ਼ਨਾਂ ਜਾਰੀ ਹੋਣਗੀਆਂ, ਕਿਉਂਕਿ ਵਾਧੇ ਦੀ ਹਾਲੇ ਵੀ ਕੋਈ ਅਪਡੇਟ ਪੈਨਸ਼ਨ ਦੇ ਵਿੱਚ ਨਹੀਂ ਹੈ। ਅਤੇ ਫਿਲਹਾਲ ਅੱਜ ਦੀ ਤਰੀਕ ਦੇ ਵਿੱਚ ਸ਼ਾਮ 6 ਵਜੇ ਤੱਕ, 3 ਫਰਵਰੀ ਸ਼ਾਮ 6 ਵਜੇ ਤੱਕ ਕਿਸੇ ਜ਼ਿਲ੍ਹੇ ਦੇ ਵਿੱਚ ਪੈਨਸ਼ਨ ਦੀ ਕੋਈ ਅਪਡੇਟ ਨਹੀਂ ਹੈ। ਲਾਈਵ ਅਪਡੇਟ ਲਈ ਜੁੜੇ ਰਹੋ, ਧੰਨਵਾਦ।